Sangrur से लोकसभा सांसद गुरमीत Meet Hayer हमारे साथ बातचीत करने के लिए मौजूद हैं। सर, कल केंद्र सरकार द्वारा, रेल मंत्रालय द्वारा पंजाब को एक नए रेल लिंक की सौगात मिली है और कहा जा रहा था काफ़ी लंबे समय से सांसदों ने साल दर साल बीतते गए, आवाज़ उठाते रहे, अमल नहीं हुआ, जो कि कल रेल मंत्रालय ने शुरुआत की है, नए रेल लिंक बनकर तैयार होने वाला है।
ਦੇਖੋ, ਮੈਂ ਵੀ ਜਿੱਦਣ ਦਾ ਪਾਰਲੀਮੈਂਟ 'ਚ ਆਇਆ, ਤਕਰੀਬਨ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਮੈਂ ਤਿੰਨ ਵਾਰੀ ਪਾਰਲੀਮੈਂਟ ਦੇ ਅੰਦਰ ਅਲੱਗ-ਅਲੱਗ ਜਦੋਂ ਸਮਾਂ ਲੱਗਿਆ ਬੋਲ ਚੁੱਕਿਆ ਅਤੇ ਇੱਕ ਵਾਰੀ ਮੈਂ ਰਿਟਨ ਸਵਾਲ ਵੀ ਇਹਦਾ ਲਗਾ ਚੁੱਕਿਆ ਅਤੇ ਜਿਹਦਾ ਰਿਪਲਾਈ ਵੀ ਮੈਨੂੰ ਉਦੋਂ ਆਇਆ ਸੀ। ਅਤੇ ਉਸ ਤੋਂ ਬਾਅਦ ਮੈਂ ਬਾਹਰ ਤਾਂ ਪਤਾ ਨਹੀਂ ਕਿੰਨੇ ਕੁ ਵਾਰੀ ਬੋਲ ਚੁੱਕਿਆ ਅਤੇ ਮੰਤਰੀ ਸਾਹਿਬ ਨੂੰ ਅਫੀਸ਼ੀਅਲੀ ਵੀ ਅਤੇ ਆਫ the record ਵੀ ਬੜੇ ਵਾਰੀ ਜਦੋਂ ਵੀ ਕਿਤੇ ਮਿਲਦੇ ਸੀ, ਇਸ ਗੱਲ 'ਤੇ ਚਰਚਾ ਕਰਨੀ ਕਰਨੀ ਕਿ ਇੱਕ ਤਾਂ ਜੀ ਜਿਹੜੀ ਕਨੈਕਟੀਵਿਟੀ ਚੰਡੀਗੜ੍ਹ ਨਾਲ ਪੂਰੇ ਮਾਲਵੇ ਦੀ, ਅਤੇ ਦੂਜਾ ਮੁੱਦਾ ਕਿ ਬਰਨਾਲੇ ਦੇ ਵਿੱਚ ਕੋਈ ਵੀ ਫਾਸਟ ਮੂਵਿੰਗ ਟ੍ਰੇਨ ਉੱਥੋਂ ਨਹੀਂ ਲੰਘਦੀ ਸਾਡੇ ਇਲਾਕੇ ਦੇ ਵਿੱਚੋਂ, ਕਿ ਦਿੱਲੀ ਨੂੰ ਫਾਸਟ ਮੂਵਿੰਗ ਜਿਹੜੀ ਟ੍ਰੇਨ ਹੈ ਉਹ ਇੱਕ ਚਲਾਈ ਜਾਵੇ, ਕਨੈਕਟੀਵਿਟੀ ਕੀਤੀ ਜਾਵੇ। ਸੋ ਇਹ ਦੋਨੇ ਮੁੱਦੇ ਸੀ। ਹੁਣ ਜੋ ਮਤਲਬ ਕਿ ਸਾਡੇ ਕੰਸਰਨ ਨੇ ਕਿ ਫਿਰੋਜ਼ਪੁਰ ਤੋਂ ਦਿੱਲੀ ਤੱਕ ਟ੍ਰੇਨ ਦੀ ਸ਼ੁਰੂਆਤ ਕੀਤੀ ਗਈ ਬੰਦੇ ਭਾਰਤ ਦੀ, ਚੰਗੀ ਗੱਲ ਹੈ, ਪਰ ਉਹ ਪੰਜਾਬੀ 'ਚ ਕਹਿੰਦੇ ਆ ਨਾ ਵੀ ਕੱਟੇ ਨੂੰ ਮਣ ਦੁੱਧ ਦਾ ਕੀ ਭਾਅ। ਬਰਨਾਲੇ ਉਹਦਾ ਸਟੋਪੇਜ ਨਹੀਂ ਰੱਖਿਆ ਗਿਆ। ਮਤਲਬ ਕਿ ਤੁਸੀਂ ਦੇਖੋ, ਮੈਂ ਪਾਰਲੀਮੈਂਟ 'ਚ ਵੀ ਇਹ ਗੱਲ ਕਹੀ, ਮੈਂ ਕਿਹਾ ਬਿੱਟੂ ਜੀ, ਤੁਹਾਡਾ ਗੁਆਂਢੀ ਜ਼ਿਲ੍ਹਾ ਬਰਨਾਲਾ ਅਤੇ ਪੰਜਾਬ ਦੇ ਲੋਕਾਂ ਨੂੰ ਇਹ ਚਲੋ ਚ ਮਾਣ ਹੀ ਹੁੰਦਾ ਵੀ ਚਲੋ ਸਾਡੇ ਪੰਜਾਬ ਦਾ ਬੰਦਾ ਕੇਂਦਰ 'ਚ ਮੰਤਰੀ ਬਣਿਆ। ਮੈਂ ਕਿਹਾ ਸਾਰੀ ਜ਼ਿੰਦਗੀ ਦਾ ਲਾਂਭਾ ਰਹਿ ਜੂ ਜੇ ਹਜੇ ਵੀ ਟ੍ਰੇਨ ਉੱਥੋਂ ਨਾ ਚੱਲੀ। ਟ੍ਰੇਨ ਚਲਾਤੀ, ਹੁਣ ਬਰਨਾਲੇ ਦੇ ਲੋਕ ਕੀ ਉਹਨੂੰ ਖੜ੍ਹ ਕੇ ਦੇਖਿਆ ਕਰਨ ਵੀ ਆ ਲੰਘ ਗਈ? ਸਟੋਪੇਜ ਉਹਦਾ ਬਰਨਾਲੇ ਰੱਖਿਆ ਨਹੀਂ। ਅਤੇ ਇਕੱਲੇ ਬਰਨਾਲੇ ਦਾ ਇਹ ਨੁਕਸਾਨ ਨਹੀਂ, ਤੁਸੀਂ ਦੇਖੋ ਵੀ ਬਰਨਾਲੇ ਸਟੇਸ਼ਨ 'ਤੇ ਇੰਨੀ ਫੁੱਟਫਾਲ ਹੈ, ਨਾਲ ਲੁਧਿਆਣਾ ਜਿਹੜਾ ਲੱਗਦਾ ਰਾਏਕੋਟ ਤੱਕ ਤੋਂ ਜਿਹੜੀ ਸਵਾਰੀ ਬਰਨਾਲੇ ਆਉਂਦੀ ਹੈ, ਨਾਲ ਮੋਗੇ ਦਾ ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ, ਇੱਧਰ ਬਠਿੰਡੇ ਦਾ ਰਾਮਪੁਰਾ, ਇੱਧਰ ਮਾਨਸਾ ਦਾ ਇਲਾਕਾ, ਸੰਗਰੂਰ ਦਾ ਇਲਾਕਾ, ਚਾਰ ਜ਼ਿਲ੍ਹੇ ਹੈ ਜਿਹੜੇ ਨਾਲ ਲੱਗਦੇ ਆ ਅਤੇ ਪੰਜਵਾਂ ਬਰਨਾਲਾ। ਅਤੇ ਇਹਨਾਂ ਪੰਜਾਂ ਜ਼ਿਲ੍ਹਿਆਂ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਬਹੁਤ ਵੱਡਾ ਕਹਿ ਲਓ ਵੀ ਇਹਦੇ ਨਾਲ ਰਾਹਤ ਮਿਲਣੀ ਸੀ, ਜਿਹੜੀ ਫਿਲਹਾਲ ਨਹੀਂ ਦਿੱਤੀ ਗਈ। ਸੋ ਮੈਂ ਇਹ ਤੁਹਾਡੇ ਜ਼ਰੀਏ ਵੀ ਮੰਤਰੀ ਸਾਹਿਬ ਨੂੰ, ਬਿੱਟੂ ਜੀ ਨੂੰ ਖੁਦ ਵੀ ਮੈਂ ਮਿਲ ਕੇ ਵੀ ਇਹ ਗੱਲ ਕਹੂੰਗਾ ਅਫੀਸ਼ੀਅਲੀ ਵੀ, ਅਤੇ ਵੈਸੇ ਵੀ ਮੈਂ ਕੋਈ ਆਫ the record ਮੈਨੂੰ ਤਾਂ ਕਦੇ ਜਹਾਜ਼ 'ਚ ਮਿਲ ਜਾਣਾ, ਮੈਂ ਤਾਂ ਉੱਥੇ ਵੀ ਕਹਿ ਦਿੰਦਾ, ਅਤੇ ਹੁਣ ਵੀ ਮੈਂ ਕਹੂੰਗਾ ਕਿ ਜੇ ਚਲਾਈ ਹੈ, ਜੇ ਚਲਾਉਣੀ ਹੈ ਤਾਂ ਬਰਨਾਲੇ ਇਹਦਾ ਸਟੋਪੇਜ ਜ਼ਰੂਰ ਰੱਖਿਆ ਜਾਵੇ। ਨਾਲੇ ਦੂਜੀ ਗੱਲ ਇਹਦੇ 'ਚ, ਕਿਉਂਕਿ ਜਿਹੜੀ ਬੰਦੇ ਭਾਰਤ ਟ੍ਰੇਨ ਹੈ ਉਹਦੀ ਸਪੀਡ ਇੱਕ ਸੌ ਸੱਠ ਤੱਕ ਉਹ ਚੱਲਦੀ ਹੈ ਅਤੇ ਐਵਰੇਜ ਆਪਣੇ ਪੰਜਾਬ 'ਚ ਕਹਿ ਲਓ ਜਾਂ ਭਾਰਤ 'ਚ ਕਹਿ ਲਓ ਇੱਕ ਸੌ ਤੀਹ ਦੀ ਸਪੀਡ ਤੱਕ ਬੰਦੇ ਭਾਰਤ ਚੱਲਦੀ ਹੈ, ਅਤੇ ਜਿਹੜੀ ਸਾਡੀ ਐਗਜ਼ਿਸਟਿੰਗ ਉੱਥੇ ਟਰੈਕ ਹੈ ਉਹਦੀ ਸਪੀਡ ਹੀ ਮੈਕਸੀਮਮ ਮੈਨੂੰ ਲੱਗਦਾ ਉੱਥੇ ਇੱਕ ਸੌ ਦਸ ਤੱਕ ਚੱਲ ਸਕਦੀ ਹੈ। ਸੋ ਇਕੱਲਾ ਨਾਮ ਹੀ ਬੰਦੇ ਭਾਰਤ ਨਾ ਰਹਿ ਜੇ, ਆਪਾਂ ਜਿਹੜੇ ਟਰੈਕ ਹੈ ਉਹਨਾਂ ਨੂੰ ਵੀ ਰਿਪਲੇਸ ਕਰਨ ਦੀ ਜ਼ਰੂਰਤ ਹੈ ਤਾਂ ਕਿ ਉਸ ਸਪੀਡ 'ਤੇ ਜਿਹੜੀ ਤੇ ਬੰਦੇ ਭਾਰਤ ਚੱਲਦੀ ਹੈ ਉਹ ਚੱਲ ਸਕੇ ਅਤੇ ਨਾਲੇ ਉਹਦਾ ਦੋ ਮਿੰਟ ਦਾ ਸਟੋਪੇਜ ਜਿਹੜਾ ਬਰਨਾਲੇ ਉਹ ਰੱਖਿਆ ਜਾਵੇ।
एक सवाल आपसे, राज्यसभा के उप जो उपचुनाव है वो होने वाला है, एक सीट पर जो संजीव अरोड़ा ने रिज़ाइन दी थी और वो विधानसभा का उपचुनाव लड़े थे।
ਇੱਕ ਮਿੰਟ, ਰੇਲਵੇ ਵਾਲੇ 'ਚ ਇੱਕ ਦੂਸਰਾ ਰਹਿ ਗਿਆ, ਮੈਂ ਉਹ ਐਡ ਕਰਦਾ ਕਿ ਜਿਹੜਾ ਹੁਣ ਲਿੰਕ ਜੋੜਨ ਦੀ ਗੱਲ ਕੀਤੀ ਹੈ, ਉਹਦੇ 'ਚ ਵੀ ਜਿਹੜਾ ਲਿੰਕ ਤਾਂ ਸੀਗਾ, ਮੈਂ ਤੁਹਾਨੂੰ ਆਹ ਦਿਖਾਉਣਾ ਕਿ ਰਾਜਪੁਰਾ ਤੋਂ ਮੋਹਾਲੀ ਦੇ ਨਾਲ ਜੋੜਿਆ ਜਾਵੇ। ਕੱਲ੍ਹ ਵਜ਼ੀਰ ਸਾਹਿਬ ਜਦੋਂ ਉਹਦੀ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹਨਾਂ ਨੇ ਕਿਹਾ ਵੀ ਕਿ ਜੀ ਅਸੀਂ ਜਿਹੜਾ ਇਹ ਲਿੰਕ ਹੈ ਇਹਦੇ ਜੁੜਨ ਦੇ ਨਾਲ ਜਿਹੜਾ ਅੰਬਾਲੇ ਤੋਂ ਰਿਵਰਸਲ ਹੁੰਦਾ ਸੀ ਉਹ ਖਤਮ ਹੋ ਜਾਊਗਾ। ਪਰ ਜਿਹੜਾ ਹੁਣ ਰਾਜਪੁਰੇ ਤੋਂ ਸਿੱਧੀ ਕਨੈਕਟੀਵਿਟੀ ਤਾਂ ਮੋਹਾਲੀ ਨਾਲ ਹੋਈ ਨਹੀਂ। ਇਹ ਜਿਹੜਾ ਲੁਧਿਆਣੇ ਵਾਲਾ ਰੂਟ ਸੀ, ਉੱਥੋਂ ਜਿਹੜਾ ਸਰਾਈ ਬੰਜਾਰਾ ਜਿਹੜਾ ਪਿੰਡ ਹੈ ਉੱਥੋਂ ਇਹ ਜੋੜਿਆ ਗਿਆ। ਹੁਣ ਰਾਜਪੁਰੇ ਤੋਂ ਰਿਵਰਸਲ ਲੈ ਕੇ ਹੀ ਪਹਿਲਾਂ ਟ੍ਰੇਨ ਇੱਦਾਂ ਜਾਊਗੀ, ਫਿਰ ਉੱਥੋਂ ਰਿਵਰਸਲ ਲੈ ਕੇ ਸਰਾਈ ਬੰਜਾਰਾ ਜਾਊਗੀ, ਫਿਰ ਉਸ ਤੋਂ ਬਾਅਦ ਮੋਹਾਲੀ ਜਾਊਗੀ। ਹੁਣ ਰਿਵਰਸਲ ਵਾਲਾ ਤੇ ਦਿੱਕਤ ਇੱਥੇ ਵੀ ਰਹਿ ਗਈ। ਸੋ ਮੋਰਿੰਡੇ ਵੀ ਪਹਿਲਾਂ ਸ਼ਹਿਰ 'ਚ ਪੁਰਾਣਾ ਸਟੇਸ਼ਨ ਸੀ, ਇੱਕ ਨਵਾਂ ਸਟੇਸ਼ਨ ਬਣਾਇਆ ਗਿਆ। ਹੁਣ ਮੈਂ ਵੀ ਇਹ ਜਦੋਂ ਕਰ ਹੀ ਰਿਹਾ ਤਾਂ ਮੈਂ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਜਿਹੜੀ ਇੱਕ ਕਨਫਿਊਜ਼ਨ ਵੀ ਆ, ਲੋਕਾਂ ਨੂੰ ਸਮਝ ਨਹੀਂ ਆ ਰਿਹਾ ਵੀ ਇੱਧਰਲੇ ਜਿਹੜੇ ਬਠਿੰਡੇ ਦੇ, ਬਰਨਾਲੇ ਦੇ, ਗੰਗਾਨਗਰ ਤੱਕ ਤੋਂ ਜਿਹੜੇ ਲੋਕ ਹੈ ਉਹ ਚੰਡੀਗੜ੍ਹ, ਉਹ ਜਿਹੜਾ ਲੁਧਿਆਣਾ ਵਾਲਾ ਟਰੈਕ ਆ ਉਹਦੇ ਤੋਂ ਕਿਵੇਂ ਜਾਣਗੇ। ਤਾਂ ਉਹ ਮੈਨੂੰ ਲੱਗਦਾ ਵੀ ਰਿਵਰਸਲ ਦੀ ਪ੍ਰਪੋਜ਼ਲ ਰੱਖੀ ਹੋਣੀ ਹੈ। ਪਰ ਮੇਰੀ ਇਹ ਬੇਨਤੀ ਹੈ ਕਿ ਰਿਵਰਸਲ ਦੀ ਜ਼ਰੂਰਤ ਹੀ ਨਹੀਂ। ਜਦੋਂ ਮੋਰਿੰਡੇ 'ਚ ਸਟੇਸ਼ਨ ਬਾਹਰ ਬਣ ਸਕਦਾ ਸ਼ਹਿਰ ਤੋਂ ਦੋ ਕਿਲੋਮੀਟਰ, ਤਾਂ ਇੱਥੇ ਵੀ ਜੇ ਸ਼ਹਿਰ ਤੋਂ ਬਾਹਰ ਸਟੇਸ਼ਨ ਬਣ ਜੇ ਤਾਂ ਉਹਦੀ ਸਿੱਧੀ ਕਨੈਕਟੀਵਿਟੀ, ਰਿਵਰਸਲ ਦੀ ਜ਼ਰੂਰਤ ਨਹੀਂ, ਮੋਹਾਲੀ ਦੇ ਨਾਲ ਹੋ ਜੇ। ਅਤੇ ਬਾਕੀ ਇਹ ਪ੍ਰੋਜੈਕਟ ਇਸੇ ਤਰ੍ਹਾਂ ਪ੍ਰਪੋਜ਼ਲ ਨਾ ਰਹਿ ਜੇ। ਮੇਰੀ ਇਹ ਬੇਨਤੀ ਹੈ ਕਿ ਬੜੇ ਦਹਾਕਿਆਂ ਬਾਅਦ ਕਹਿ ਲਓ ਵੀ ਇਹ ਬੜੇ ਦਹਾਕਿਆਂ ਤੋਂ ਲੋਕਾਂ ਦੀ ਡਿਮਾਂਡ ਸੀ ਕਿ ਜੀ ਇਹ ਕੰਮ ਹੋਵੇ, ਇਹ ਹੋਣ ਲੱਗਿਆ ਤਾਂ ਸੂਬਾ ਸਰਕਾਰ ਪੂਰਾ ਇਹਦੇ 'ਚ ਸਹਿਯੋਗ ਕਰੂਗੀ, ਬਣਦਾ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਜਾਵੇ ਅਤੇ ਰਲ ਮਿਲ ਕੇ ਇਸ ਪ੍ਰੋਜੈਕਟ ਨੂੰ ਆਪਾਂ ਪੂਰਨ ਚੜ੍ਹਾਈਏ ਤਾਂ ਕਿ ਲੋਕਾਂ ਨੂੰ ਜਲਦੀ ਤੋਂ ਜਲਦੀ ਦਾ ਬੈਨੀਫਿਟ ਜਿਹੜਾ ਉਹ ਮਿਲਣ ਲੱਗੇ।
बहुत अच्छी जानकारी आपने दी। उप राज्यसभा के जो उपचुनाव होने वाले हैं उसको लेकर क्या कहेंगे?
ਦੇਖੋ, ਸਿਰਫ ਉਹ ਤਾਂ ਇਹ ਕਹਿ ਲਓ ਵੀ ਚੁਣਾਵ ਤਾਂ ਕੀ, ਆਮ ਆਦਮੀ ਪਾਰਟੀ ਨੇ ਜਿਹਨੂੰ ਨੋਮੀਨੇਟ ਕਰਤਾ ਉਹਨੇ ਜਿੱਤ ਜਾਣਾ। ਵਨ ਸਾਈਡਡ ਜਿਹੜੀ ਇਲੈਕਸ਼ਨ ਹੈ ਹੋਣੀ ਹੈ, ਮੈਜੋਰਟੀ ਹੈ, ਅਤੇ ਕਿਉਂਕਿ ਹਜੇ ਟੂ ਅਰਲੀ ਹੈ ਕਿ ਕੌਣ ਜਾਊਗਾ।
ਹਾਂ, ਪਰ ਇਹ ਹੈ ਵੀ ਚੰਗਾ ਬੰਦਾ ਆਮ ਆਦਮੀ ਪਾਰਟੀ ਚੋਣ ਕਰੂਗੀ ਜਿਹੜਾ ਜਾ ਕੇ ਉੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਕਰੇ, ਕੋਈ ਚੰਗੀ ਸੋਚ ਵਾਲਾ, ਕਿਉਂਕਿ ਪਹਿਲਾਂ ਸੰਜੀਵ ਅਰੋੜਾ ਜੀ ਜੋ ਅੱਜ ਕੱਲ੍ਹ ਵਜ਼ੀਰ ਨੇ, ਉਹ ਵੀ ਬੜੇ ਸੰਜੀਦਾ ਸੀ ਹਰ ਮੁੱਦੇ ਨੂੰ ਲੈ ਕੇ, ਕੋਈ ਹੈਲਥ ਨਾਲ ਜੁੜਿਆ ਮੁੱਦਾ ਹੋਵੇ, ਪਾਣੀ ਨਾਲ ਜੁੜਿਆ ਮੁੱਦਾ ਹੋਵੇ, ਪੰਜਾਬ ਦਾ ਕੋਈ ਵੀ ਮੁੱਦਾ, ਉਹ ਬੜੀ ਸੰਜੀਦਗੀ ਨਾਲ ਉਹਦੇ 'ਤੇ ਗੱਲ ਵੀ ਕਰਦੇ ਸੀ। ਈਵਨ ਮੈਂ ਇਹ ਕਹੂੰਗਾ ਕਿ ਉਹ ਆਪ ਵੀ ਇਕੱਲੇ ਇਕੱਲੇ ਮੰਤਰੀ ਸਾਹਿਬਾਨ ਕੋਲੇ ਲੁਧਿਆਣੇ ਦੀ ਡਿਵੈਲਪਮੈਂਟ ਲਈ, ਲੁਧਿਆਣੇ ਦੀਆਂ ਸੜਕਾਂ ਦੀ ਡਿਵੈਲਪਮੈਂਟ ਲਈ, ਲੁਧਿਆਣੇ ਦੇ ਹਸਪੀਟਲ ਲਈ ਆਪ ਵੀ ਉਹ ਇਕੱਲੇ ਇਕੱਲੇ ਬੰਦੇ ਕੋਲੇ ਖੁਦ ਜਾਂਦੇ ਸੀ। ਮੈਂ ਹੁਣ ਵੀ ਕਹਿਣਾ ਕਿ ਕੋਈ ਉੱਦਾਂ ਦਾ ਬੰਦਾ ਆਵੇ ਜਿਹੜਾ ਪੰਜਾਬ ਲਈ, ਆਪਣੇ ਇਲਾਕੇ ਲਈ ਜਿਹੜਾ ਫਿਕਰਮੰਦ ਹੋਵੇ ਅਤੇ ਪੰਜਾਬ ਦੀ ਗੱਲ ਕਰੇ।
एक आखिरी सवाल पूछूंगा, आयुष्मान जो योजना है वो कहीं ना कहीं पंजाब में लागू नहीं है हेल्थ को लेकर, मगर कल पंजाब में जिस तरीके से हेल्थ कार्ड की घोषणा की गई, ये कितना लाभदायक हो पाएगा लोगों के लिए, जो कि ये काफ़ी बड़ी घोषणा कल होते हुए नजर आए।
ਦੇਖੋ, ਇਹ ਪੰਜਾਬ ਪਹਿਲਾ ਸੂਬਾ ਜਿਹਨੇ ਇਸ ਤਰ੍ਹਾਂ ਦੀ ਕਹਿ ਲਓ ਵੀ ਪਾਲਿਸੀ ਲੈ ਕੇ ਆਇਆ ਕਿ ਦਸ ਲੱਖ ਤੱਕ ਦਾ ਫ੍ਰੀ ਜਿਹੜਾ ਇਲਾਜ ਬਿਨਾਂ ਕਿਸੇ ਸ਼ਰਤ ਤੋਂ। ਤੁਹਾਡੇ ਕੋਲੇ ਇਕੱਲਾ ਪੰਜਾਬ ਦਾ ਆਧਾਰ ਕਾਰਡ ਅਤੇ ਵੋਟਰ ਕਾਰਡ ਚਾਹੀਦਾ, ਤੁਸੀਂ ਪੰਜਾਬ ਦੇ ਵਸਨੀਕ ਚਾਹੀਦੇ ਹੋ, ਕੋਈ ਚੈੱਕ ਨਹੀਂ ਕਰਨਾ ਵੀ ਤੁਹਾਡੇ ਘਰੇ ਸਕੂਟਰ ਹੈ, ਮੋਟਰਸਾਈਕਲ ਹੈ, ਤੁਸੀਂ ਕੀ ਕਮਾਉਂਦੇ ਹੋ, ਕੀ ਖਾਂਦੇ ਹੋ, ਕੀ ਪਹਿਨਦੇ ਹੋ, ਕਿੱਡਾ ਕੁ ਤੁਹਾਡਾ ਘਰ ਹੈ। ਲਾ ਵਾਢਿਓ ਪੰਜਾਬੀ 'ਚ ਕਹਿੰਦਾ ਨਾ ਸਭ ਨੂੰ, ਜਿਵੇਂ ਬਿਜਲੀ ਵਾਲਾ ਪਹਿਲਾਂ ਭਗਵੰਤ ਮਾਨ ਜੀ ਸਰਕਾਰ ਨੇ ਕੀਤਾ ਕਿ ਜੀ ਸਭ ਨੂੰ ਦਿਓ ਬਿਜਲੀ ਬਿਨਾਂ ਕਿਸੇ ਭੇਦਭਾਵ ਤੋਂ, ਉਵੇਂ ਹੀ ਇਹ ਪਹਿਲਾ ਇੱਦਾਂ ਦਾ ਸੂਬਾ ਹੈ ਵੀ ਜਿਹਨੇ ਬਿਨਾਂ ਭੇਦਭਾਵ ਤੋਂ ਮੁਫਤ ਇਲਾਜ ਸਾਰਿਆਂ ਲਈ ਕੀਤਾ। ਕਿਉਂਕਿ ਅੱਜ ਜਿਹੜਾ ਬੰਦਾ ਵੀਹ ਹਜ਼ਾਰ ਵੀ ਕਮਾ ਰਿਹਾ, ਜੇ ਕਈ ਵਾਰੀ ਕੋਈ ਇੱਦਾਂ ਦੀ ਭੀੜ ਪੰਜਾਬ ਉਹਦੇ ਪਰਿਵਾਰ 'ਤੇ ਪੈ ਜੇ ਅਤੇ ਕਈ ਵਾਰੀ ਪੰਜ ਚਾਰ ਲੱਖ ਰੁਪਈਆ ਲੱਗ ਜੇ, ਤਾਂ ਉਹ ਸਾਰੀ ਜ਼ਿੰਦਗੀ ਕਹਿ ਲਓ ਵੀ ਉਸੇ ਦਾ ਕਰਜ਼ ਨਹੀਂ ਉਤਰਦਾ, ਉਸੇ ਕਰਜ਼ ਦੇ ਵਿੱਚ ਕਹਿ ਲਓ ਵੀ ਸਾਰਾ ਪਰਿਵਾਰ ਜਿਹੜਾ ਉਹ ਬਰਬਾਦ ਹੋ ਜਾਂਦਾ, ਡੁੱਬ ਜਾਂਦਾ। ਸੋ ਇਹ ਇੱਕ ਬਹੁਤ ਵੱਡਾ ਫੈਸਲਾ ਲਿਆ ਹੈਗਾ ਜਿਹਦੇ ਨਾਲ ਪੰਜਾਬ ਦੇ ਲੋਕਾਂ 'ਚ ਬਹੁਤ ਖੁਸ਼ੀ ਹੈ। ਇਹ ਕਹਿ ਲਓ ਵੀ ਫਿਕਰਮੰਦ ਹੋ ਗਏ ਕਿ ਜੀ ਸਾਡੇ ਪਰਿਵਾਰ 'ਤੇ ਕੋਈ ਦੁੱਖ ਸੁੱਖ ਆਉਂਦਾ ਹੈਗਾ ਤਾਂ ਸਰਕਾਰ ਨੇ ਜਿਹੜੀ ਸਾਡੀ ਬਾਂਹ ਹੈ ਉਹ ਫੜਨੀ ਹੈ। ਸੋ ਮੈਂ ਇਹਦੇ ਲਈ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਬਹੁਤ ਵਧਾਈ ਦਿੰਦਾ, ਬਹੁਤ ਸ਼ਲਾਘਾਯੋਗ ਕਦਮ ਹੈ।
बातचीत करने के लिए तो आप सुन रहे थे गुरमीत Meet Hayer को, जिन्होंने तमाम मुद्दे पर न्यूज़ एटीन के साथ खास बातचीत की। नई दिल्ली से कैमरामैन जगदीश गौतम के साथ मैं रवि मिश्रा, न्यूज़ एटीन।